ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਉਮੀਦ ਕਰਦਾ ਸਾਰੇ ਜਣੇ ਠੀਕ ਹੋਗੇ। ਸੋ ਸਵਾਗਤ ਹੈ ਜੀ ਅੱਜ ਦੇ ਨਵੇਂ ਵਲੌਗ 'ਚ। ਤੇ ਮਿੱਤਰੋ, ਅੱਜ ਆਪਾਂ Tractor ਛੱਡ ਕੇ ਆਉਣਾ ਆ। ਕੱਲ੍ਹ ਪਰਸੋਂ ਦੇ ਟਰਾਲੀਆਂ ਦਾ ਕਰਦੇ ਰਹੇ, ਜਿਹੜਾ ਤੁਸੀਂ ਪਿਛਲੇ ਵਲੌਗਾਂ 'ਚ ਦੇਖਿਆ ਆ, ਠੀਕ ਹੈ। ਸੋ ਅੱਜ ਆਪਾਂ ਚੱਲੇ ਹਾਂ ਜੀ Tractor ਛੱਡਣ, ਠੀਕ, ਇਹਦੇ ਹਿੱਸਾ ਵਗੈਰਾ Paint ਕਰਨ ਦੇਣ ਵਾਸਤੇ, ਠੀਕ ਹੈ। ਤੇ ਫਿਲਹਾਲ ਲਗਭਗ ਘੰਟੇ ਕੁ ਤੱਕ ਨਿਕਲਣਾ ਆਪਾਂ, ਤੇ ਉੱਥੇ ਹੀ ਬਾਕੀ ਸਾਰਾ ਜਿਹੜਾ ਆ ਇਹਦਾ ਕੰਮ ਸ਼ੁਰੂ ਹੋ ਜਾਊਗਾ, ਜੇ ਜਿਹੜੀਆਂ ਚੀਜ਼ਾਂ ਲਾਉਣੀਆਂ ਗਿਣੀਆਂ ਆ, ਠੀਕ ਹੈ। ਤੇ ਕੀ ਕੀ ਕਿੱਦਾਂ ਕਿੱਦਾਂ ਹੋਊਗਾ ਉਹ ਭਾਜੀ ਨੂੰ ਦੱਸਣਾ ਹੈ ਆਪਾਂ ਸਾਰਾ, ਠੀਕ ਆ। ਤੇ ਬਸ ਲਾ ਲਓ ਵੀ ਦੋਵਾਂ ਚੌਵਾਂ ਦਿਨਾਂ ਦੀ ਗੱਲ ਆ, Paint ਵਾਲਾ ਕੰਮ ਆਪਣਾ ਜਿਹੜਾ ਆ ਉਹ ਡਨ ਹੋ ਜਾਣਾ ਆ। ਮੈਨੂੰ ਪਤਾ ਨਹੀਂ ਕਿਉਂ ਇੱਦਾਂ ਲੱਗਣ ਡਿਆ ਵੀ ਆਪਣੇ Tractor ਦੀ ਵਾਪਸੀ ਲੀਕ ਆ। ਹੈਂ, ਵਾਪਸੀ ਚੈੱਕ ਕਰੀਏ, ਫਿਰ ਕਰਦੇ ਹਾਂ ਵਲੌਗ ਕੰਟੀਨਿਊ। ਨਹੀਂ ਮਿੱਤਰੋ, ਵਾਪਸੀ ਸਹੀ ਆ, ਇੱਥੋਂ ਆ ਗੇਅਰ ਦੇ ਇੱਥੋਂ ਲੀਕ ਆ। ਮੈਨੂੰ ਲੱਗਦਾ ਵੀ ਮੁੰਡਿਆਂ ਨੇ ਨਟ ਨੁੱਟ ਕੋਈ ਢਿੱਲਾ ਛੱਡਤਾ, ਜਿਹਦੇ ਕਰਕੇ ਹਲਕੀ ਜਿਹੀ ਸੇਮ ਆਉਂਦੀ ਆ। ਤੇ ਸੇਮ ਥੱਲੇ ਪੈਪਾਂ 'ਤੇ ਆਈ ਆ, ਮਤਲਬ ਥੱਲੇ ਵੀ ਨਹੀਂ ਆਈ, ਉੱਪਰ ਹੀ ਆ, ਠੀਕ ਹੈ। ਆਪਾਂ ਉਹ ਦੇਖਣੀ ਆ, ਠੀਕ ਆ। ਤੇ ਇੱਕ ਵਿਚਾਰ ਸੀਗਾ ਪਹਿਲਾਂ ਕਿ ਇਹਨੂੰ ਆਪਾਂ ਉਹ ਵੱਡੇ ਵਾਲੇ ਪਾਇਦਾਨ ਲਾਈਏ ਜਿਹੜੇ ਆਪਣੇ ਪਹਿਲਾਂ ਲੱਗੇ ਸੀਗੇ, ਫਿਰ ਸੋਚਿਆ ਵੀ ਰਹਿਣ ਦਿਓ, ਠੀਕ ਆ, ਇੱਦਾਂ ਓਰੀਜਨਲ ਜਿਹਾ ਸਹੀ ਲੱਗਦਾ ਆ। ਵੱਡੇ ਵਾਲੇ ਪਾਇਦਾਨ ਨਾਲ ਫਿਰ ਟਾਇਰ ਮੂਹਰਲੇ ਦੂਜੇ ਚਾਹੀਦੇ ਆਪਾਂ ਨੂੰ ਮੌਨਸਟਰ। ਤੇ ਐਰਕੀ ਜਦੋਂ ਮੌਨਸਟਰ ਟਾਇਰ ਪਾਵਾਂਗੇ ਤਾਂ ਜਿਹੜੇ ਟਾਇਰ ਆ ਇਹ ਬਹੁਤੇ ਬਾਹਰ ਆ ਜਾਣੇ ਫਿਰ, ਠੀਕ ਹੈ। ਕਿਉਂਕਿ ਪਹਿਲਾਂ ਤਾਂ ਲਾ ਲਓ ਵੀ ਇੱਥੋਂ ਜਾਂਦਾ ਸੀ ਮੌਨਸਟਰ ਟਾਇਰ ਇੱਧਰ ਨੂੰ, ਠੀਕ ਹੈ, ਇੱਥੇ ਇੱਥੇ ਕੁ ਹੁੰਦਾ ਓਰੀਜਨਲ ਟਾਇਰ, ਹਾਂ ਠੀਕ ਹੈ। ਤੇ ਹੁਣ ਜਿਹੜਾ ਤੁਸੀਂ ਹਿਸਾਬ ਲਾ ਲਓ ਕਿ ਓਰੀਜਨਲ ਟਾਇਰ ਇੱਥੇ ਖਤਮ ਹੋ ਜਾਂਦਾ ਇਹਦੀ ਸੀਧ 'ਚ ਹੀ, ਠੀਕ ਹੈ। ਉਹ ਹੁਣ ਕਿਤੇ ਦਾ ਕਿਤੇ ਖਤਮ ਹੋਣਾ ਆ, ਓਰੀਜਨਲ ਟਾਇਰ ਵੀ ਲਾ ਲਓ ਵੀ ਇੱਥੇ ਖਤਮ ਹੋਊਗਾ ਇਹਦਾ, ਤੇ ਫਰਕ ਬਹੁਤ ਆ। ਤੇ ਉਹਦੇ ਕਰਕੇ ਸੋਚਦੇ ਹਾਂ ਵੀ ਮੌਨਸਟਰ ਵੀ ਚਲੋ ਇੱਕ ਵਾਰੀ ਪਾ ਕੇ ਦੇਖਾਂਗੇ, ਟਰਾਈ ਕਰਕੇ ਦੇਖਾਂਗੇ ਵੀ, ਠੀਕ ਹੈ। ਫਿਲਹਾਲ ਤਾਂ ਚਲੋ ਇਹਨੂੰ ਸਟਾਰਟ ਸਟੂਟ ਕਰਦੇ ਹਾਂ, ਸਾਫ਼ ਸਫਾਈ ਕਰਦੇ ਹਾਂ, ਫਿਰ ਲੈ ਕੇ ਨਿਕਲਦੇ ਹਾਂ। ਨਾਲ ਨਾਲ ਤਾਂ ਤੁਹਾਨੂੰ ਫਿਰ ਵਲੌਗ 'ਚ ਦਿਖਾਵਾਂਗੇ ਕਿ ਕੀ ਕੁਛ ਕਿੱਥੇ ਕਿੱਥੇ ਕੀ ਕੀ ਹੋਣਾ ਇਹਦਾ। ਹਾਂਜੀ ਵੀਰੋ, ਸੋ ਜਾਈ ਜਾਂਦੇ ਆ ਜਿੱਥੇ Tractor ਲਾਉਣਾ ਆ, ਜੰਡਿਆਲੇ ਦੇ ਲਾਗੇ ਪਹੁੰਚ ਗਿਆ ਮੈਂ, ਠੀਕ ਹੈ। ਭਾਜੀ ਹੁਣੀ ਪਿੱਛੇ ਆਈ ਜਾਂਦੇ ਆ, ਮੈਂ ਪਹਿਲਾਂ ਨਿਕਲ ਪਿਆ ਸੀਗਾ। ਇਹ ਤੁਹਾਨੂੰ ਪਤਾ Tractor ਦਾ ਟਾਈਮ ਲੱਗਦਾ, ਉੱਤੋਂ ਗਰਮੀ ਬਹੁਤ ਆ। ਬਾ ਹੁਣ ਰਾਹ 'ਚ ਹੀ ਆ ਮੈਂ, ਤੇ ਬਾ ਇੱਥੋਂ ਖਿੱਚ ਕੇ ਜਾਣ ਦਵਾਂ ਥੋੜਾ, ਦੋ ਕਿਲੋਮੀਟਰ ਰਹਿ ਗਿਆ ਬਸ। ਉਸ ਤੋਂ ਬਾਅਦ ਦੇਖਦੇ ਆ, ਬਾਕੀ ਨਾਲ ਨਾਲ ਤੁਹਾਨੂੰ ਰਿਪੋਰਟ ਦਵਾਂਗੇ ਕੀ ਕੁਛ ਬਣਦਾ ਆ। ਲਓ ਵੀ ਵੀਰੋ, ਪਹੁੰਚ ਗਏ ਅਸੀਂ ਭਾਜੀ ਕੋਲ ਜਿੱਥੇ ਆਪਾਂ Paint ਲਈ ਦੇਣਾ ਆ Tractor. ਹੁਣ ਭਾਜੀ ਨੂੰ ਚੀਜ਼ ਸਮਝਾ ਰਹੇ ਆ ਕਿਹੜੀ ਚੀਜ਼ ਕਿੱਥੇ ਕਰਨੀ ਆ, ਕਿੱਦਾਂ ਕਰਨੀ ਆ, ਠੀਕ ਹੈ। ਤੇ ਤੁਸੀਂ ਇਹ ਲਾ ਲਓ ਵੀ ਇਹ ਸਾਰਾ Paint ਰਗੜ ਹੋਊਗਾ, ਰਗੜ ਹੋ ਕੇ ਫਿਰ ਦੂਜਾ Paint ਲੱਗੂਗਾ। ਬਸ ਤੁਸੀਂ ਇਹ ਲਾਓ ਕਿ ਹੁਣ ਭਾਈ ਨੂੰ ਸਮਝਾਉਣਾ ਹੀ ਆ, ਠੀਕ ਹੈ। ਇਹਦੇ ਸਾਰਾ ਚੀਜ਼ਾਂ ਲਾ ਕੇ ਦੁਬਾਰਾ ਹੋਊਗਾ ਸਾਰਾ ਸਿਸਟਮ, ਉਹ ਤੁਹਾਨੂੰ ਦਿਖਾਈ ਚੱਲਾਂਗੇ ਬਾਕੀ ਜਿੱਦਾਂ ਜਿੱਦਾਂ ਹੋਊਗਾ।
ਲਓ ਜੀ ਵੀਰੋ, ਹੋ ਗਈ ਸਾਰੀ ਗੱਲਬਾਤ। Tractor ਨੂੰ ਲੱਗਣੇ ਆਪਣੇ ਨੂੰ ਲਗਭਗ ਲਗਭਗ ਪੰਦਰਾਂ ਦਿਨ, ਠੀਕ ਹੈ, ਕਿਉਂਕਿ ਭਾਜੀ ਨੇ ਇਹ ਸਾਰਾ ਜਿਹੜਾ ਖੋਲ ਖਲਾਈਆ ਕਰਨਾ ਆ। ਤੇ ਮੈਂ ਇਹਨਾਂ ਨਾਲ ਡਿਮਾਂਡ ਇਹ ਰੱਖੀ ਹੈ ਕਿ ਜਿਹੜਾ ਆਪਣਾ Tractor ਆ, ਇਹਦਾ ਜਿੰਨੇ ਵੀ ਪਾਰਟ ਆ ਇਹ ਸਾਰੇ ਖੋਲ ਕੇ, ਠੀਕ ਹੈ, ਫੇਰ ਕਰਨੇ ਆ। ਕਹਿੰਦੇ ਗਰੇਵਾਲ ਭਾਜੀ ਵੀ ਇਹੀ ਗੱਲ ਕਹਿੰਦੇ ਸੀ ਕਿ ਆਪਾਂ ਇੱਕ ਵਾਰੀ ਖਲਾਵਾਂਗੇ, ਕਿਉਂਕਿ ਜਿਹੜੀਆਂ ਆਹ ਚੀਜ਼ਾਂ ਨਾ ਆਪਾਂ ਇਹ ਓਰੀਜਨੈਲਿਟੀ 'ਚ ਰੱਖਣੀਆਂ ਆ, ਠੀਕ ਹੈ। ਇਹ ਹੋ ਗਿਆ ਅਲਟਰਨੇਟਰ ਹੋ ਗਿਆ, ਜਾਂ ਹੋਰ ਜਿਹੜੀਆਂ ਚੀਜ਼ਾਂ ਛੋਟੀਆਂ ਛੋਟੀਆਂ ਜਿਹੜੇ ਮਾਈਨਰ ਕੰਪਨੀ ਨੇ Paint ਨਹੀਂ ਕਰਕੇ ਦਿੱਤੇ, ਉੱਦਾਂ ਹੀ ਆਪਾਂ ਰੱਖਣਾ ਆ। ਜਿਹੜੀਆਂ ਚੀਜ਼ਾਂ ਬਾਕੀ ਆ, ਜਿੱਦਾਂ ਆਹ ਹੋ ਗਈ, ਠੀਕ ਹੈ, ਆਹ ਨਟ ਹੋ ਗਿਆ, ਇਹ ਕੇਡੀ ਹੋ ਜਾਣੇ ਆ ਜੀ ਸਾਰੇ। ਬਾਕੀ ਤੁਹਾਨੂੰ ਅੱਗੇ ਅੱਗੇ ਦਿਖਾਈ ਚੱਲਾਂਗੇ ਇਹਦਾ ਜੋ ਵੀ ਸਿਸਟਮ ਰਹੂਗਾ। ਹਾਂਜੀ ਵੀਰੋ, ਸੋ ਆਪਾਂ ਪਹੁੰਚੇ ਸੀਗੇ ਜੀ ਪੇਂਟਰ ਸਾਹਿਬ ਕੋਲੋਂ, ਤੇ ਭਾਜੀ ਨੇ Tractor ਜਿਹੜਾ ਆ ਉਹ ਆਪਣਾ ਖੋਲਤਾ ਆ, ਮਡਗਾਰਡ ਵਗੈਰਾ ਉੱਥੇ ਸਾਈਡਾਂ ਤੇ ਆ ਸਾਰਾ ਸਮਾਨ, ਤੇ ਮਡਗਾਰਡ ਤੇ ਸ਼ੋ ਜਿਹੜੀ ਆ ਉਹ ਉਹ ਹੁਣ ਭਾਜੀ ਹੁਣੀ ਕਹਿੰਦੇ ਆਪਾਂ ਸੰਭਾਲ ਦਾਂਗੇ ਕਿਤੇ, ਠੀਕ ਹੈ। ਤੇ ਆਪਾਂ ਆਰ ਓ ਪੀ ਐਸ ਵੀ Paint ਕਰਾ ਦੇਣਾ ਨਾਲ ਹੀ, ਠੀਕ ਹੈ। ਤੇ ਆਹ ਵੇਟ ਜਿਹੜੇ ਆ ਇਹ ਦੇ ਦੇਣੇ ਆ, ਇਹਦੀ ਜਗ੍ਹਾ ਦੂਜੇ ਵੇਟ ਆਉਣੇ ਆ, ਠੀਕ ਹੈ, ਉਹ ਚੜਾਵਾਂਗੇ ਇਹਨੂੰ। ਤੇ ਰਿਮਾਂ ਚੋਂ ਟਾਇਰ ਪਟਾਤੇ ਆ, ਇਹਦਾ ਵੀ ਕੋਈ ਨਾ ਕੋਈ ਵੱਖਰਾ ਸਿਸਟਮ ਕਰਨਾ ਆ, ਤੇ ਉਹ ਤੁਹਾਨੂੰ ਅਗਲੇ ਆਪਾਂ ਦੱਸੀ ਜਾਵਾਂਗੇ ਕੀ ਕੁਛ ਹੋਣਾ ਆ। ਦੂਜਾ ਟਾਇਰ ਹਲੇ ਪੱਟ ਨਹੀਂ ਹੋਇਆ, ਭਾਜੀ ਹੁਣੀ ਕਹਿੰਦੇ ਬਹੁਤ ਜ਼ੋਰ ਲੱਗ ਗਿਆ ਪਰ ਪੱਟਿਆ ਨਹੀਂ ਗਿਆ, ਤੇ ਇਹ ਟਾਇਰਾਂ ਵਾਲੇ ਕੋਲ ਭੇਜਾਂਗੇ, ਉਹ ਪੱਟੂਗਾ। ਬਾਕੀ ਤੁਸੀਂ ਚੈੱਕ ਕਰ ਲਓ, ਵਾਇਰਿੰਗ ਵੂਰਿੰਗ ਸਾਰੀ ਖੋਲਤੀ ਆ Tractor ਤੋਂ, ਠੀਕ ਹੈ। ਤੇ ਆਪਾਂ ਨੋਬ ਵਗੈਰਾ ਖੋਲਤੀਆਂ ਆ ਨਾ, ਲੀਕੇਜ ਆ ਯਾਰ ਇਹ ਸਾਲੀ, ਹੁਣ ਲੀਕੇਜ ਨਹੀਂ ਸਮਝ ਲੱਗਣ ਡਈ ਵੀ ਕਿੱਥੋਂ ਆ, ਕੀ ਆ, ਕੀ ਹਿਸਾਬ ਕਿਤਾਬ ਆ, ਠੀਕ ਹੈ। ਤੇ ਬਾਕੀ ਤੁਸੀਂ ਦੇਖੋ ਸਾਰਾ ਸੈਟਿੰਗ ਕਰ ਦੇਣੀ ਆਪਾਂ ਇਹਦੀ ਜਿੰਨੀ ਵੀ ਹੈ। ਲਓ ਜੀ ਵੀਰੋ, ਅਸੀਂ ਆਪਣੇ ਕੰਮ 'ਚ ਲੱਗ ਗਏ। ਇਹ ਸਾਲਾ ਕਲੱਚ ਨਾ ਆਵਾਜ਼ ਹੀ ਕਰਦਾ ਹੁੰਦਾ, ਪਤਾ ਨਹੀਂ ਕਿਉਂ। ਇਹ ਜਦੋਂ ਤੋਂ ਲਿਆ ਉਦੋਂ ਤੋਂ ਮਹੀਨੇ ਬਾਅਦ ਹੀ ਆਵਾਜ਼ ਕਰਨ ਲੱਗ ਗਿਆ ਸੀਗਾ। ਹੈ ਤਾਂ ਇਹ ਕੁਛ ਨਹੀਂ ਆ, ਤਾਂ ਗੋਲੀ 'ਚ ਆਉਂਦੀ ਆ ਆਵਾਜ਼, ਠੀਕ ਹੈ, ਜਾਂ ਬੁਸ਼ ਜਿਹੇ 'ਚ ਆਉਂਦੀ ਆ, ਠੀਕ ਹੈ ਨਾ। ਤੇ ਬਾਕੀ ਕੰਮ ਡਨ ਆ, ਠੀਕ ਹੈ।
ਜੋ ਐਡੀ ਕੰਪਨੀ ਆ, ਮੈਂ ਜੋ ਦੀ ਗੱਲ ਕਮੀ ਰੱਖੀ ਆ।
ਕਹਿੰਦੇ ਯਾਰ ਬੁਸ਼ ਚਾਹੀਦੇ ਇਹਨਾਂ ਨੂੰ ਪਿੱਤਲ ਦੇ।
ਪਿੱਤਲ ਦਾ ਤਾਂ ਲਾਇਆ ਨਹੀਂ ਆ, ਰੇਸ 'ਚ ਵੀ ਮੈਂ ਤੁਹਾਨੂੰ ਦੱਸੀ ਆ ਨਾ, ਪਲਾਸਟਿਕ ਦਾ ਬੁਸ਼ ਹੈ ਇਹਨੂੰ।
ਪਲਾਸਟਿਕ ਭਾਜੀ ਪਾਉਣੀ, ਪਲਾਸਟਿਕ ਦਾ ਹੀ ਆ।
ਹਾਂ, ਆਹ ਲਓ ਜੀ, ਸ਼ੈਲਫ ਵੀ ਖੋਲਤੀ, ਠੀਕ ਹੈ, ਸ਼ੈਲਫ ਖੋਲ ਕੇ ਅੱਜ ਚੈੱਕ ਕਰੋ ਜੌਂਡੀਅਰ ਦੇ ਅੰਦਰੋਂ। ਹੂੰ
ਆਉਂਦੇ ਆ ਜੀਪਾਂ ਦੀਆਂ ਕਮਾਨਾਂ ਦੀ ਪਿੱਤਲ ਦੇ ਬੁਸ਼ ਹੁੰਦੇ ਸੀ।
ਹੂੰ
ਅਸੀਂ ਡਬਲ ਮਰੂੰਡਾ ਖਾਈਦਾ ਸੀ ਜਾਂ ਕੱਢ ਕੇ ਸ਼ਹਿਰ 'ਚ ਜਾ ਕੇ ਕੰਮ ਜੀਪਾਂ ਦਾ ਕਰਦੇ ਸੀ ਨਾ।
ਆ ਚੈੱਕ ਕਰੋ, ਆਹ ਪਲੇ ਆ ਨਾ, ਇਹਦੇ ਅੰਦਰ ਬੁਸ਼ ਜਿਹੜਾ ਆ ਉਹ ਪਲਾਸਟਿਕ ਦਾ ਆ। ਇਹਨੂੰ ਵੀ ਦੇਖਾਂਗੇ, ਪਿੱਤਲ ਵਾਲਾ ਕਰਾ ਦਾਂਗੇ। ਬਾਕੀ ਕੰਮ ਜਿਹੜਾ ਆ ਉਹ ਚੱਲੀ ਜਾਊਗਾ ਨਾਲ ਨਾਲ। ਇੱਕ ਆਪਾਂ ਇਹ ਹੁੱਕ ਦਾ ਕਰਾਉਣਾ ਆ। ਹੁੱਕ ਜਿਹੜੀ ਆ ਇਹ ਹਲੇ ਡੇਢ ਕੁ ਇੰਚ ਉੱਚੀ ਰਹਿੰਦੀ ਆ, ਇੱਕ ਡੇਢ ਇੰਚ। ਆਪਾਂ ਇਹਨੂੰ ਹੁੱਕ ਨੂੰ ਵੀ ਕਰਾਉਣਾ ਆ ਸੈੱਟ, ਠੀਕ ਹੈ। ਇਹਨੂੰ ਥੱਲੇ ਡਾਊਨ ਕਰਨਾ ਆ ਆਪਾਂ ਹੁੱਕ ਨੂੰ ਹੋਰ, ਠੀਕ ਹੈ। ਤੇ ਤਾਂ ਕਿ ਇਹਦੇ 'ਚ ਨਾ ਜਿਹੜੀ ਆ ਇੱਕੀ ਫੁੱਟ ਟਰਾਲੀ ਪਾਈ ਸੀ ਆਪਾਂ ਭਾਜੀ ਵਾਲੀ, ਉਹ ਮੂੰਹ ਚੱਕਦੀ ਸੀ ਅੱਗਿਓਂ, ਇਹ ਐਦਾਂ ਰਹਿੰਦੀ ਸੀ ਅੱਗਿਓਂ, ਇਹ ਇੱਥੇ ਲੈਵਲ ਤੇ, ਠੀਕ ਹੈ। ਜਦੋਂ ਹੁਣ ਹੁੱਕ ਸੈੱਟ ਆ ਜਾਊਗੀ ਫਿਰ ਉਹਨੇ ਇੱਥੇ ਆ ਜਾਣਾ, ਇਹ ਇਸ ਪੋਜੀਸ਼ਨ ਤੇ ਬਿਲਕੁਲ ਸਿੱਧੀ, ਠੀਕ ਹੈ। ਤੇ ਇਹ ਜਿਹੜੀ ਪ੍ਰੋਬਲਮ ਹੈ ਕਾਫੀ ਟਾਈਮ ਤੋਂ, ਮਤਲਬ ਜਦੋਂ ਦੀ ਹੁੱਕ ਲਈ ਸੀ ਆਪਾਂ ਧਿਆਨ ਹੀ ਨਹੀਂ ਕੀਤਾ, ਤੇ ਬਸ ਹੁਣ ਮੈਂ ਕਿਹਾ ਇਹ ਵੀ ਨਾਲ ਲੱਗਦੇ ਕਰਾ ਹੀ ਦਿੰਦੇ ਆ, ਕਈ ਵਾਰ ਪੈ ਜਾਂਦੀ ਹੈ ਲੋੜ, ਠੀਕ ਹੈ, ਫਿਰ ਮਹਿਸੂਸ ਕਰੀਦਾ ਵੀ ਨਹੀਂ ਆਹ ਚੀਜ਼ ਸਹੀ ਨਹੀਂ ਹੈਗੀ। ਤੇ ਹੁਣ ਤੁਸੀਂ ਚੈੱਕ ਕਰ ਲਓ, ਠੀਕ ਹੈ, ਖਿਲਾਤਾ ਸਾਰਾ ਹੀ ਜਗੜ ਜੰਗਾ ਆਪਾਂ, ਟਾਇਰ ਆਹ ਪਏ, ਉਹ ਤਾਂ ਰਿਮ ਲੱਗਿਆ, ਅਗਲੇ ਆਹ ਪਏ ਆ, ਠੀਕ ਹੈ। ਕੁਛ ਸਮਾਨ ਇਹਦਾ ਪਰੇ ਰੱਖਿਆ ਆ, ਕੁਛ ਭਾਜੀ ਹੁਣਾਂ ਦਾ ਖੋਲ੍ਹ ਕੇ ਉਸ ਤੋਂ ਪਿੱਛੇ ਰੱਖਿਆ ਬੱਸ ਤੋਂ, ਠੀਕ ਹੈ। ਤੇ ਉੱਦਣ ਜਿਹੜੀ ਆਹ ਚੀਜ਼ ਆ ਇਹ ਅਸੀਂ ਕੀਤੀ ਜੀ ਓਵਰ ਆਰ ਪੀ ਐਮ ਨਾਲ। ਉੱਦਣ ਆਰ ਪੀ ਐਮ ਬਹੁਤ ਜ਼ਿਆਦਾ ਵਧਾਏ ਸੀ ਟਰੈਕਟਰ ਦੇ, ਲੈ ਕੇ ਆਉਣ ਲੱਗਿਆ ਨੇ ਤੇ ਖਿੱਚਿਆ ਹੀ ਸੀਗਾ। ਫਿਰ ਇਹਨੇ ਦਿਖਾਇਆ ਅੱਗਿਓਂ ਰੰਗ ਕਿ ਮੈਂ ਆਹ ਵੀ ਕਰ ਸਕਦਾ। ਇੱਕ ਆਦਾ ਆਹ ਪੈਪ ਵੀ ਬਦਲਣਾ, ਇੱਥੇ ਵੀ ਦੇਖ ਤੇੜ ਪਈ ਆ ਪੈਪ ਨੂੰ, ਇਹ ਵੀ ਬਦਲਾਂਗੇ। ਚਲੋ ਬਾਕੀ ਤਾਂ ਹੁਣ ਜੋ ਜੋ ਜਿੱਦਾਂ ਜਿੱਦਾਂ ਖੁੱਲਿਆ ਆ ਆਪਾਂ ਕਰਨਾ ਹੀ ਆ ਚੇਂਜ ਸਾਰਾ, ਠੀਕ ਹੈ। ਤੇ ਬ੍ਰੇਕ ਲਾਈਟ ਦੇ, ਅੱਛਾ ਇੱਕ ਇੱਕੇ ਬ੍ਰੇਕ ਤੇ ਸੁੱਚ ਕੰਮ ਕਰਦਾ ਆ, ਠੀਕ ਹੈ। ਅੰਦਰਲੀ ਦੇ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਜੋ ਜਿਹੜੀਆਂ ਚੀਜ਼ਾਂ ਹੈ ਚੀਜ਼ਾਂ ਹੈਗੀਆਂ ਆ ਉਹ ਮੈਂ ਸਾਫ਼ ਕਲੀਅਰ ਕਰ ਦੇਣੀ ਆ। ਆਹ ਦੇਖੋ, ਆਹ ਪਲੇ ਕਰਕੇ ਨਾ, ਜਿੱਦਾਂ ਆਹ ਪਲੇ ਆ, ਇਸ ਇਸ ਪੈਡਲ 'ਤੇ ਪੈਰ ਰੱਖ ਕੇ ਬ੍ਰੇਕ ਮਾਰੋਗੇ ਤਾਂ ਪ੍ਰੋਪਰ ਲੱਗੂਗੀ ਦੋਵੇਂ, ਠੀਕ ਹੈ। ਜੇ ਇੱਥੇ ਮਾਰੋਗੇ ਨਾ ਪਹਿਲਾਂ, ਉਹ ਦੂਜੀ ਲੱਗ ਜਾਂਦੀ ਬ੍ਰੇਕ, ਠੀਕ ਹੈ, ਤੇ ਟਰੈਕਟਰ ਹਲਕਾ ਜਿਹਾ ਝਟਕਾ ਲੈਂਦਾ। ਅਤੇ ਇਹ ਮੇਰੀ ਆਪਣੀ ਵੀ ਗਲਤੀ ਹੈ ਕਿਉਂਕਿ ਮੈਂ ਇੱਥੇ ਪੈਰ ਰੱਖ ਕੇ ਜ਼ਿਆਦਾ ਚਲਾਇਆ ਟਰੈਕਟਰ, ਇੱਥੇ ਚਾਹੀਦਾ ਸੀ ਸੈਂਟਰ 'ਚ ਜਦੋਂ ਵੀ ਬ੍ਰੇਕਾਂ ਦਾ ਅਪਲਾਈ ਕਰਨੀ ਆ। ਦੂਜੀ ਗੱਲ, ਇਹਦੇ 'ਚ ਆਹ ਬੁਸ਼ ਲੱਗਣਾ, ਆਹ ਜ਼ਰੂਰੀ ਆ। ਆਹ ਬੁਸ਼ ਕਰਕੇ ਵੀ ਨਾ ਆਪਣੇ ਸੌ ਆਰ ਪੀ ਐਮ ਜਿਹੜੇ ਆ ਉਹ ਨਹੀਂ ਆਉਂਦੇ, ਠੀਕ ਹੈ, ਕਿਉਂਕਿ ਇਹ ਬੁਸ਼ ਟੁੱਟ ਗਿਆ ਦੇ ਹਾਲ, ਠੀਕ ਹੈ। ਦੇਖੋ ਬਾਕੀ ਤਾਂ ਹੁਣ ਇਹ ਸਾਰੀ ਪਲੇਟਾਂ ਪਲੂਟਾਂ ਖੋਲ੍ਹ ਹੋ ਕੇ ਆਹ ਵੀ ਖੁੱਲ੍ਹ ਜਾਣੀ ਪਲੇਟ, ਠੀਕ ਹੈ। ਪਲੇਟ ਖੋਲ੍ਹ ਕੇ ਤਾਂ ਵਧੀਆ ਤਰੀਕੇ ਨਾਲ ਇਹਦਾ ਜਿਹੜਾ ਪੇਂਟ ਦਾ ਕੰਮ ਆ ਉਹ ਹੋ ਜਾਊਗਾ, ਠੀਕ ਹੈ। ਦੇਖੋ ਇੰਜਣ ਤਾਂ ਬਿਲਕੁਲ ਹੀ ਨਿੱਕੇ ਜਿਹੇ ਆ, ਡੇ ਫੁੱਟ ਕੁ ਦਾ ਇੰਜਣ ਆ, ਸਵਾ ਫੁੱਟ ਦਾ ਬਸ, ਇਸ ਤੋਂ ਵੱਧ ਹੈ ਨਹੀਂ। ਠੀਕ। ਆਪਾਂ ਇਹਦਾ ਜਿਹੜਾ ਚੁੱਲ੍ਹਾ ਆ ਉਹ ਵੀ ਖੋਲ੍ਹ ਲਿਆ, ਚੁੱਲ੍ਹਾ ਚੇਂਜ ਕਰਾਂਗੇ, ਚੁੱਲ੍ਹਾ ਬਣਾਵਾਂਗੇ ਵਧੀਆ ਜਿਹੜਾ ਹੈਵੀ ਆਉਂਦਾ ਆ ਉਹ ਬਣਵਾਵਾਂਗੇ ਇਹਦਾ। ਇਹ ਚੁੱਲ੍ਹੇ ਦਾ ਹੀ ਫਿਰ ਭਾਜੀ ਕਹਿੰਦਾ ਵੀ ਕੱਜ ਕੱਢ ਹੀ ਲੈ, ਠੀਕ ਹੈ, ਘੜੀ ਘੜੀ ਤੋਂ, ਕਿਉਂਕਿ ਹੁੱਕ ਤਾਂ ਹਲਕੀ ਜਿਹੀ ਆਪਾਂ ਖੋਲ੍ਹਤੀ ਉੱਦਣ ਜ਼ੋਰ ਮਰਾ ਮਰਾ ਕੇ, ਮਾੜੀ ਧੜੀ ਹੁੱਕ ਹੁੰਦੀ ਤਾਂ ਪੜਾਕਾ ਪੈ ਗਿਆ ਸੀ ਉਹਦਾ, ਅਸੀਂ ਬਾਅਦ 'ਚ ਵੇਖੀ ਜਾਣਾ ਸੀ ਵੀ ਇਹ ਸਾਡੀ।
ਟੁੱਟ ਜਾਣੀ ਸੀ ਹੁੱਕ ਸਾਰੀ ਉਦਣ।
ਹਾਂ, ਤੇ ਜਿੰਨਾ ਅਸੀਂ ਟਰਾਲੀ 'ਚ ਮਾਲ ਪਾਇਆ ਸੀ, ਸਾਨੂੰ ਟਰੈਕਟਰ ਵੀ ਪੰਜ ਛੇ ਚਾਹੀਦੇ ਸੀ ਚੁੱਕਣ ਲਈ, ਫਿਰ ਉਹਨੂੰ ਬਾਅਦ 'ਚ ਅਸੀਂ ਵੇਂਹਦੇ ਰਹਿੰਦੇ ਵੀ ਸਾਡੇ ਨਾਲ ਬਣੀ ਕਿਹਦੀ। ਲਓ ਜੀ, ਆਹ ਚੁੱਲ੍ਹਾ ਵੀ ਖੋਲ੍ਹ ਲਿਆ, ਹੁੱਕ ਵੀ। ਫਿਰ ਹੁਣ ਜਿੱਦਣ ਰਿਮ ਲੋਡ ਕਰਕੇ ਲੈ ਕੇ ਜਾ।
ਉਹਦਾ ਜਿਹੜੀ ਹੈ ਨਾ ਚੀਜ਼ ਆ ਭਾਈ ਦਿਖਾ ਲਈ, ਕੰਪਨੀ ਦੀ ਹੈਗੀ ਆ ਤਾਂ ਵੀ ਹੈਗੀ ਆ।
ਹਾਂ, ਥਰੈਡ ਦੇਖ ਲੈ ਭਾਈ ਕਿੰਨੇ ਵਧੀਆ ਹੈ ਨਾ।
ਇਹਨੇ ਚੂੜੀ ਤੇ ਰੱਖਣੀ ਸਾ
ਲੈ ਲਾ, ਜਦੋਂ ਖੋਲੇ ਆ ਪੂਰਾ ਐਨ ਜ਼ੋਰ ਲੱਗਾ ਆ ਇਹਨਾਂ ਨੂੰ ਖੋਲਣ ਲਈ, ਤੇ ਬਸ ਜਦੋਂ ਉੱਥੇ ਚੂੜੀ ਪੱਟ ਹੋ ਗਈ ਤਾਂ ਏਦਾਂ ਹੱਥ ਨਾਲ ਮਲਾਈ ਵਾਂਗੂ ਨਟ ਖੁੱਲ ਗਏ ਬਸ।
ਹੂੰ ਬਿਲਕੁਲ, ਜਿੱਦਾਂ ਭਾਈ ਕੱਸੀ ਜਾਂਦਾ ਲਾ ਲਾ, ਹਾਂ ਇਦਾਂ ਹੀ। ਇਹ ਨਹੀਂ ਬਾਅਦ ਚ ਟਾਈਟ ਹੋਈ ਗਿਆ ਫਿਰ ਨਹੀਂ।
ਇਹ ਨਹੀਂ ਵੀ ਚੀਜ਼ ਬਾਅਦ ਚ ਟਾਇਰ ਖੋਲਣਗੇ ਨਟ ਨਾ ਬਈ, ਸਵਾਲ ਹੀ ਨਹੀਂ ਪੈਦਾ ਹੁੰਦਾ।
ਹੂੰ ਹੂੰ ਇਹੀ ਹੈ ਭਾਈ ਜੈਨੂਅਨ।
ਹਾਂ ਲੈ ਆ ਤੇ ਉਦਾਂ ਹੀ ਆ ਤੇ ਉਦਾਂ ਹੀ ਚੜੀ ਜਾਂਦੇ ਲੈ।
ਹਾਂ
ਤੇ ਦੁਬਾਰਾ ਥੋੜ੍ਹਾ ਬਾਹਰੋਂ ਮਿਲਣਾ ਨਟ ਨਹੀਂ ਬਾਹਰੋਂ
ਹਾਂਜੀ,
ਭਾਜੀ। ਬਾਹਰ ਕਈ ਨਟ ਨਾ ਕੰਪਨੀ ਦੇ ਇਹੋ ਜਿਹੇ ਆ, ਜੇ ਅਸੀਂ ਬਾਹਰ ਕਿਸੇ ਵੀ ਵੱਡੀ ਤੋਂ ਵੱਡੀ ਸ਼ਾਪ ਤੇ ਚੱਲ ਜਾਈਏ ਨਾ, ਮਿਲਦਾ ਹੀ ਨਹੀਂ,
ਹੂੰ ਮਿਲਣੇ ਹੀ ਨਹੀਂ,
ਜਿਹੜੇ ਨਾਲ ਆ ਭਾਜੀ,
ਨਹੀਂ ਮਿਲਦਾ।
ਨਹੀਂ ਮਿਲਣੇ, ਐਵੇਂ ਥੋੜੋ ਆ।
ਠੀਕ ਹੈ। ਹੋਰ ਹੋਰ
ਨਾਲ ਹੀ ਲਾਗੇ ਜਿਹੜੀ ਚੀਜ਼ ਹੁੰਦੀ ਉਹ ਦੁਬਾਰਾ ਨਹੀਂ ਆਉਂਦੀ।
ਰੀਜਨਲ ਜੀ, ਰੀਜਨਲ ਕੰਪਨੀ ਕੰਪਨੀ ਐਵੇਂ ਥੋੜੋ ਗਿਆ
ਪੁੱਛਿਆ ਸੀ ਮੈਂ ਭਾਰਦਵਾਜ ਨੂੰ, ਜਿਹੜੇ ਕਹਿੰਦਾ ਹੈੱਡ ਹੁੱਡ ਵੀ ਹੁੰਦੇ ਆ, ਕਹਿੰਦਾ ਰਿਜੈਕਟਡ ਮਾਲ ਹੁੰਦਾ, ਕਹਿੰਦਾ ਕਿ ਜਿਹੜੇ ਕੰਪਨੀ ਵਾਲਾ ਮਾਲ ਥੋੜ੍ਹਾ ਆਉਂਦਾ ਨਾਲ, ਉਹਦਾ ਕਹਿੰਦਾ ਪੈਕਿੰਗ ਹੀ ਹੁੰਦੀ ਆ।
ਹੂੰ ਹੂੰ
ਉਹਦਾ ਸਾਲੇ ਮਾੜਾ ਜਿਹਾ ਵੀ ਹੋਵੇ ਤਾਂ ਚੱਕ ਕੇ ਬਾਹਰ ਮਾਰਦੇ ਆ।
ਬਿਲਕੁਲ ਬਿਲਕੁਲ।
ਬਾਹਰ ਮਾਨ
ਹੂੰ ਉਹੀ ਤਾਂ ਭਾਈ ਕੰਪਨੀ ਦੀ ਪਛਾਣ ਆ।
ਆਪਾਂ ਉੱਥੇ ਦੇਖੀ ਆ ਭਾਜੀ ਹੁਸ਼ਿਆਰਪੁਰ ਸੋਨਾਲੀਕਾ ਵਾਲਿਆਂ ਦੇ, ਇੱਕ ਵੀ ਵਾਇਰਿੰਗ ਤੇ ਫਿਰ ਥੰਬਲ ਲਾ ਕੇ ਸੱਟ ਦਿੰਦੇ, ਇੱਕ ਥੰਬਲ ਤੋਂ ਛੱਡ ਦਿੰਦੇ ਆ ਵਾਇਰਿੰਗ ਨਾਲ।
ਲਓ ਜੀ ਦੇਖੋ, ਇਦਾਂ ਹੀ ਆ। ਹੁਣ ਲਾ ਲਓ ਵੀ ਦਿਨ ਤਾਂ ਇਹਨੂੰ ਬਥੇਰੇ ਲੱਗਣੇ ਆ, ਪਰ ਇਹ ਆ ਵੀ ਆਪਾਂ ਹੌਲੀ ਹੌਲੀ ਕਰਕੇ ਇਹਦਾ ਸਾਰਾ ਜਿੰਨਾ ਵੀ ਕੰਮ ਆ ਇਹਦਾ ਖਿੱਚ ਦੇਣਾ ਆ, ਕੱਜ ਨਹੀਂ ਛੱਡਣਾ ਇਹ 'ਚ ਕੋਈ ਵੀ ਆਪਾਂ, ਠੀਕ ਹੈ।
ਐਵੇਂ ਥੋੜ੍ਹਾ ਕੰਪਨੀ ਵਾਲਾ
ਤੇ ਬਾਕੀ ਯਾਰ ਦੇਖੋ ਹਰ ਚੀਜ਼ ਦਾ ਆਪਣਾ ਆਪਣਾ ਇੱਕ ਤਰੀਕਾ ਹੁੰਦਾ, ਜੋ ਵੀ ਲਾ ਲਓ, ਠੀਕ ਹੈ। ਤੇ ਸਾਡਾ ਵੀ ਉੱਦਾਂ ਹੀ ਤਰੀਕਾ ਅਲੱਗ ਆ ਆਪਣਾ ਵੀ ਕੰਮ ਕਰਨ ਦਾ। ਹੁਣ ਸਾਨੂੰ ਇਹ ਆ ਵੀ ਅਸੀਂ ਧੁਰ ਤੋਂ ਸਾਰਾ ਹੀ ਤਿਆਰ ਕਰਨਾ Tractor, ਠੀਕ ਹੈ। ਤੇ ਇੱਕੇ ਵਾਰੀ ਜੈਂਗੋ ਬਣਾ ਕੇ ਖੜਾ ਕਰਾਂਗੇ ਤੁਹਾਡੇ ਸਾਹਮਣੇ ਹੁਣ।
ਗੁੱਡ ਕਲਿੱਪ
ਹਾਂਜੀ ਵੀਰੋ, ਸੋ ਸਵਾਗਤ ਹੈ ਨਵੇਂ ਦਿਨ 'ਚ। ਸੋ ਅੱਜ ਆਪਾਂ ਚੱਲੇ ਆ ਜੀ Tractor ਦੇ ਰਿਮ ਜਿਹੜੇ ਆ ਉਹ ਦੇ ਕੇ ਆਉਣੇ ਆ, ਚੌੜੇ ਕਰਾਉਣੇ। ਕਿੱਦਾਂ ਜੀ? ਆਹ ਦੋ ਸ਼ੈ ਜਿਹੜੀ ਆ ਇਹ ਦੇ ਕੇ ਆਉਣੀ ਆ ਵੀਰ ਨੂੰ Paint ਕਰਾਉਣ ਵਾਸਤੇ। ਬਾਕੀ ਗੱਡੀ ਦੇ ਹਾਲਾਤ ਆਪਾਂ ਮੰਦੇ ਕੀਤੇ ਹੋਏ ਆ, ਕੀ ਕਰੀਏ, ਕੀ ਸੀਜ਼ਨ ਚੱਲਦਾ ਤੁਹਾਨੂੰ ਪਤਾ, ਮਿੱਟ ਘੱਟਾ ਪੈਂਦਾ ਹੀ ਰਹਿੰਦਾ। ਤੇ ਇਹਨੂੰ ਵੀ ਫੁਰਸਤ ਜੀ ਨਾਲ ਧਵਾਵਾਂਗੇ ਫਿਰ। ਫਿਲਹਾਲ ਤਾਂ ਤੇਲ ਪਵਾ ਲਈਏ ਤੇ ਨਿਕਲਦੇ ਆ। ਇਹ ਰਿਮ ਦੇ ਕੇ ਤੇ ਉਹ ਚੱਕਦੇ ਆ, ਠੀਕ ਹੈ। ਚੱਕ ਕੇ ਬਸ ਚੱਲਦੇ ਆ ਉਸ ਪਾਸੇ ਨੂੰ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਕੀ ਪ੍ਰੋਸੈਸ ਹੁੰਦਾ ਆ ਰਿਮ ਚੌੜੇ ਕਰਾਉਣ ਦਾ ਵੀ। ਕਹਿੰਦੇ ਖੁਸ਼ੀ ਦਾ ਕੋਈ ਟਿਕਾਣਾ ਨਹੀਂ, ਠੀਕ ਹੈ। ਤੇ ਚੀਜ਼ ਚੈੱਕ ਕਰੋ ਭਾਈ ਨੇ ਰੈਡੀ ਕੀਤੀ।
ਉਹ ਮਾਰ ਦੂੰਗਾ, ਉਹ ਦੂਈ ਗੱਲ ਸਪਰੇ ਮਾਰ ਦੂੰਗਾ, ਉਹ ਤਾਂ ਨਹੀਂ ਛੱਡੀ ਮਾਰਨ ਵਾਲੀ।
ਕਿਉਂ ਇਹ ਮੈਂ ਤੁਹਾਨੂੰ ਵਾਰ-ਵਾਰ ਵੀਡੀਓ 'ਚ ਕਹਿੰਦਾ ਹੁੰਨਾ ਕਿ ਜਦੋਂ ਚੀਜ਼ਾਂ ਕੰਪਲੀਟ ਹੁੰਦੀਆਂ ਆ ਇਹ ਉਦੋਂ ਪਤਾ ਲੱਗਦਾ ਹੁੰਦਾ ਵੀ ਅਸਲ 'ਚ ਕੀ ਆ। ਜਦੋਂ ਤੱਕ ਅੱਧ 'ਚ ਹੁੰਦਾ ਆ ਉਦੋਂ ਤੱਕ ਆਪਾਂ ਜੱਜਮੈਂਟ ਨਹੀਂ ਦੇ ਸਕਦੇ ਕਿਸੇ, ਠੀਕ ਹੈ ਨਾ। ਇਹ ਹੁਣ ਆਪਾਂ ਨੂੰ ਦੇਖਣ ਤੇ ਤੇ ਉਹ ਇਮੇਜਿਨ ਕਰਨ ਤੇ ਕਲਰ ਸਮਝ ਆ ਰਿਹਾ ਵੀ ਇਹ ਕੀ ਨਿਕਲ ਕੇ ਆਊਗਾ ਚੀਜ਼, ਠੀਕ ਨਹੀਂ।
ਉਹ ਤੁਹਾਨੂੰ ਪਤਾ ਨਹੀਂ ਤੁਸੀਂ ਕੀ ਸ਼ੋਰ ਨਾ ਮੈਂ ਰਾਜਾ, ਮੈਂ ਕਿਹਾ ਬਾਜੀ ਹੁਣੀ ਕਹਿੰਦੇ ਸ਼ੋਰ ਨਾ ਮੰਗਾ ਮੈਨੂੰ ਕਾਹਦਾ ਵੀ ਕੋ ਕਰਨਾ
ਦੇਖੋ ਆਹ ਕਰੋ ਚੈੱਕ, ਆਹ ਦੇਖੋ ਓਕੇ ਰਿਪੋਰਟ ਹੋ ਗਿਆ ਬਿਲਕੁਲ, ਠੀਕ ਹੈ। ਇਹ 'ਚ ਆਪਾਂ ਬਿਲਕੁਲ ਇੱਕ ਮਾਈਨਰ ਜਿਹਾ ਟੱਚ ਦਿੱਤਾ ਆ ਕ੍ਰਿਸਟਲ ਦਾ, ਠੀਕ ਹੈ। ਬਾਕੀ ਇਹਨੂੰ ਜੈਡ ਬਲੈਕ ਰੱਖਿਆ ਆਪਾਂ, ਠੀਕ। ਤੇ Paint ਦੀ ਜਿਹੜੀ ਜੱਜਮੈਂਟ ਆ ਇਹ ਤੁਹਾਨੂੰ ਹਲੇ ਤਾਂ ਇਹ ਤੇ ਮਿੱਟੀ ਮੁੱਟੀ ਪਈ ਹੋਈ ਆ, ਆਹ ਦੇਖੋ ਇੱਥੋਂ ਸਮਝ ਲੱਗ ਜੂਗੀ, ਬਸ ਆਹ ਚੀਜ਼ ਸਾਫ਼ ਕੀਤੀ ਹੋਈ ਆ ਆਪਾਂ, ਠੀਕ ਹੈ। ਲਓ ਜੀ ਕਰਤੀ ਭਾਜੀ ਐਂਡ ਫਿਰ
ਬਣਾ ਕੇ ਵੀਡੀਓ ਪਾਵੇ
ਭਰਾ ਸਾਡਾ ਫੇ ਅੰਡੇ ਕਰਾਉਂਦਾ ਹੁੰਦਾ
ਐਂਡ ਹੀ ਕਰਦਾ।
ਕਹਿੰਦਾ ਬਾਬੇ ਦੀ ਕਿਰਪਾ ਹੀ ਆ, ਉਹ ਤਾਂ ਕਰਾਉਂਦਾ, ਆਪਾਂ ਨਹੀਂ ਕਰਾਉਂਦੇ, ਮਾਲਕ ਹੀ ਕਰਾਉਂਦਾ ਆਪਣੇ ਦਾ ਕੋਈ ਇੱਕ- ਆਪਾਂ ਨਹੀਂ ਕੋ ਗਿਆ।
ਤੇ ਜੇ ਵੈਸੇ ਬਿਲਕੁਲ ਬਿਲਕੁਲ ਜਦੋਂ ਆਪਾਂ ਭਾਜੀ ਕੱਲੀ ਸ਼ੋਅ ਦੇ ਮਡਗਾੜ ਕੀਤੇ ਹੋਏ ਸੀ, ਮਤਲਬ ਸਮਝ ਨਹੀਂ ਲੱਗਦੀ ਬੰਦਿਆਂ ਨੂੰ, ਕਈਆਂ ਨੂੰ ਵੀ ਪਤਾ ਨਹੀਂ ਕਿੱਦਾਂ ਕੀ ਕਰੂਗਾ ਕੀ ਹੈ।
ਕੀ ਨਿਕਲ ਕੇ ਆਉਣੀ ਜੀ, ਕੀ ਬਣੀ
ਇਹ ਹੁਣ ਜਦੋਂ ਇਹ ਫਿੱਟ ਹੋ ਜਾਊਗਾ ਨਾ ਫੇਰ ਸਮਝ ਲੱਗਿਆ ਕਰਨੀ, ਹੁਣ ਬਣਨਾ ਆ,
ਹੁਣ ਪਤਾ ਹੁਣ ਬਣਦਾ Tractor
ਆਣ ਬਣੀ ਆ ਅਸਲੀ ਗੱਲ।
ਠੀਕ ਹੈ। ਬਾਕੀ ਆਹ ਕੁਝ ਪਾਰਟਸ ਰੱਖੇ ਹੋਏ ਆ Paint ਕਰਕੇ, ਠੀਕ ਹੈ।
ਇਹਦੀ ਪਾਵਾ ਇਹਨਾਂ ਦੀ ਵੀਡੀਓ ਐ ਕਲਰ
ਤੇ Paint ਦਾ ਤੁਸੀਂ ਇਹ ਦੇਖ ਲਓ, Paint ਵਾਲਾ ਬਹੁਤ ਸੈੱਟ ਕੰਮ
ਭਾਈ
ਯਾਰ ਮੈਂ ਸਪਰੇ ਮਾਰੀ ਤੇਰੇ ਵਾਲੇ ਵੀ ਲੈ ਕੇ ਆਉਂਦਾ।
ਕੀਤਾ ਹੈ, ਠੀਕ ਹੈ। ਦੇਖੋ ਆਹ ਲਓ ਜੀ।
ਉਹਨੇ ਵੀ ਆਹੋ ਉਹਨੇ ਵੀ ਕਰਨਾ ਆਪਣਾ
ਬਾਕੀ ਅੱਜ ਆਪਾਂ ਰਿਮ ਲੈ ਕੇ ਜਾਣੇ ਆ, ਠੀਕ ਹੈ, ਆਹ ਵਾਲੇ ਆਪਣੇ। ਤੇ ਰਿਮਾਂ 'ਚ ਵੀ ਟੱਚ ਆਪਾਂ ਰੱਖਣਾ ਹੀ ਆ ਥੋੜ੍ਹਾ ਜਿਹਾ ਅਲੱਗ, ਉਹ ਤੁਹਾਨੂੰ ਅੱਗੇ ਅੱਗੇ ਦੇਖਣ ਨੂੰ ਮਿਲੂਗਾ, ਠੀਕ ਹੈ। ਤੇ ਆਹ ਟਾਇਰ ਖੋਲ੍ਹ ਕੇ ਛੱਡੇ ਹੋਏ ਆ ਆਪਣੇ ਵਾਲੇ ਦੇ, ਠੀਕ ਹੈ। ਤੇ ਬਾਕੀ ਤੁਹਾਡੇ ਸਾਹਮਣੇ
ਤੁਸੀਂ ਕਰੋ ਮੋਰੇ।
Weight ਇਹ 'ਚ ਇਹਦੇ ਨਾਲ ਦੀਆਂ ਆਪਾਂ ਪਲੇਟਾਂ ਹੋਰ ਲੈ ਆਉਣੀਆਂ ਆ ਦੋ ਦੋ, ਤੇ ਸਾਰੀ ਸੈੱਟ ਕਰ ਦੇਣੀ ਆ।
ਗੱਡੀ ਉੱਥੇ ਲਾ, ਉੱਥੇ ਆ ਅੱਜ ਬਾਪੂ ਰੋਡ ਹੈ, ਉੱਥੇ ਲੈ ਚੱਲ, ਦੋ ਤਾਂ ਰਹਿ ਆ।
ਲਓ ਜੀ,
ਚੱਲ ਆ ਜਾ, ਉੱਥੇ ਲੈ ਚੱਲੀਏ।
ਕਰੋ ਚੈੱਕ ਵੀਰੋ, ਖੁਸ਼ੀ ਦਾ ਟਿਕਾਣਾ ਨਹੀਂ ਹੈਗਾ ਇਸ ਟਾਈਮ ਜਦੋਂ ਆਪਾਂ ਚੀਜ਼ ਕੋਈ ਰੈਡੀ ਕਰਦੇ ਆ ਨਾ, ਠੀਕ ਹੈ। ਮਿਹਨਤ ਬਹੁਤ ਲੱਗਣ ਦੀ, ਮੈਂ ਮਜ਼ਾਕ ਨਹੀਂ ਕਰਨ ਡਿਆ। ਮੈਨੂੰ ਪੰਦਰਾਂ ਪੰਦਰਾਂ ਦਿਨ ਹੋ ਗਏ ਆ, ਠੀਕ ਹੈ। ਨਾਲ ਮੇਰੇ ਕੱਚਾ ਭਾਜੀ ਆ, ਠੀਕ ਹੈ। ਆਪਾਂ ਲਗਭਗ ਲਗਭਗ ਲਾ ਲਓ ਵੀ ਕਿਸੇ ਨਾ ਕਿਸੇ ਚੱਕਰ 'ਚ ਪਏ ਹੀ ਆ ਵੀ ਇੱਧਰੋਂ ਆਹ ਕਰ ਲਈਏ, ਉੱਧਰੋਂ ਉਹ ਕਰ ਆਈਏ, ਇਹ ਕਰ ਆਈਏ, ਠੀਕ ਹੈ। ਦਿਨ ਵੀ ਆਪਣੇ ਲੱਗੇ ਆ, ਟਾਈਮ ਵੀ, ਠੀਕ ਹੈ। ਫਿਰ ਜਦੋਂ ਆਪਣਾ ਕਹਿੰਦੇ ਨਾ ਵੀ ਇਹ ਨਹੀਂ ਹੁੰਦਾ ਵੀ ਹਾਂ ਸਾਲੀ ਇਕੱਲਾ ਆਪਣੇ ਵਾਸਤੇ ਹੀ ਬੰਦਾ ਕਰਦਾ ਆ, ਹਨਾ। ਤੇ ਤੁਸੀਂ ਇਹ ਹਿਸਾਬ ਲਾ ਲਓ ਵੀ ਇਹ ਸਭ ਕੁਝ ਜਦੋਂ ਹੁਣ ਕੰਪਲੀਟ ਹੋ ਰਿਹਾ ਆ ਤਾਂ ਮਨ ਨੂੰ ਕਿੰਨੀ ਖੁਸ਼ੀ ਆ, ਠੀਕ ਹੈ, ਕਿਉਂਕਿ ਇਹ ਚੀਜ਼ ਆਪਣੀ ਜਿਹੜੀ ਆ ਇਹ ਸਿਰੇ ਲੱਗਦੀ ਜਾਂਦੀ ਆ। ਹੁਣ ਹੁਣ ਇਹ 'ਚ ਕਿੰਤੂ ਪਰੰਤੂ ਕਈ ਵੀਰਾਂ ਨੇ ਕੀਤਾ ਤੇ ਕਈ ਕਰਨਗੇ, ਠੀਕ ਹੈ, ਵੀ ਭਾਈ ਇਹ ਨਵਾਂ ਸੀਗਾ, ਇੱਦਾਂ ਸੀ, ਉੱਦਾਂ ਸੀ। ਵੀਰੋ, ਮੇਰਾ ਇਹੀ ਮੈਟਰ ਆ, ਸ਼ੁਰੂ ਤੋਂ ਰਿਹਾ ਆ ਇਹ। ਤਾਂ ਤੁਸੀਂ ਮੇਰੀ ਹੁਣ ਇਸ ਲਾਈਫ ਤੋਂ ਵਾਕਿਫ ਹੋਏ ਹੋ ਜਦੋਂ ਦਾ ਮੈਂ ਟਰੈਕਟਰਾਂ ਵਾਲੀ ਲਾਈਨ 'ਚ ਆਇਆ। ਪਹਿਲਾਂ ਵੀ ਮੇਰਾ ਇਹੀ ਟੀਚਾ ਹੁੰਦਾ ਸੀ, ਜਦੋਂ ਮੈਂ ਕੋਈ ਕੰਮ ਕਰਨਾ, ਮੈਂ ਵੱਖਰਾ ਹੀ, ਮੇਰੇ ਦਿਮਾਗ 'ਚ ਰਹਿੰਦੀ ਹੈ ਚੀਜ਼ ਕਿ ਮੈਂ ਕਿਸੇ ਦੇ ਇਹ ਨਹੀਂ ਯਾਰ ਵੀ ਜਿੱਦਾਂ ਦੇ ਬਾਕੀ ਚੱਲਦੇ ਉਹੋ ਜਿਹਾ ਮੈਂ ਚੱਲਣਾ, ਮੈਂ ਵੱਖਰਾ ਚੱਲਣਾ, ਭਾਵੇਂ ਖੂਹ 'ਚ ਡਿੱਗੀ ਉਹ ਗੱਲ ਵੱਖਰੀ, ਠੀਕ ਹੈ ਨਾ। ਇਹ ਲੋਕਾਂ ਦੀ ਸੋਚ ਆ, ਕਈ ਕਹਿ ਦਿੰਦੇ ਆ ਵੀ ਜੇ ਖੂਹ 'ਚ ਡਿੱਗਦਾ ਤੇ ਬੰਦਾ ਖੂਹ 'ਚ ਥੋੜ੍ਹੀ ਡਿੱਗ ਜਾਣਾ, ਪਰ ਬਾਈ ਆਪਾਂ ਨੂੰ ਤਾਂ ਹੈ ਵੀ ਆਪਾਂ ਕੁਛ ਅਲੱਗ ਕਰਨਾ ਆ, ਠੀਕ ਨਹੀਂ, ਤੇ ਉਹ ਚੀਜ਼ ਅਸੀਂ ਕਰਨ ਦੀ ਆ। ਹੁਣ ਇਹ ਹੋ ਗਿਆ, ਇੱਕ ਪਾਰਟ ਰੱਖਦੇ ਆ, ਦੇਖਦੇ ਆ ਜੇ ਕਿਤੇ ਆਪਣਾ ਇੱਕ ਪਾਰਟ ਲੂਜ਼ ਹੋਇਆ ਕੋਈ, ਠੀਕ ਹੈ। ਉਹ ਗੱਡੀ 'ਚ ਪਏ ਆ, ਜੇ ਇੱਕ ਪਾਰਟ ਆਪਾਂ ਰੱਖ ਕੇ ਦੇਖਦੇ ਆ ਵੀ ਹਾਂ ਕਿੰਨਾ ਕੁ ਫਰਕ ਪੈਂਦਾ ਆ, ਠੀਕ ਹੈ। ਉਹ ਉੱਤੇ ਟਕਾਇਆ ਹੋਇਆ ਆ, ਭਾਈ ਨੂੰ ਕਹਿੰਦਾ ਇੱਕ ਪਾਰਟ ਕੱਢੋ ਤੇ ਆਪਾਂ ਦੇਖਦੇ ਆ। ਭਾਜੀ ਕੋਲ ਇੰਨਾ ਕੁ ਕੰਮ ਆ, ਇੱਥੇ ਵੇਲ ਹੀ ਨਹੀਂ ਹੁੰਦੀ ਕਿਸੇ ਚੀਜ਼ ਵਾਸਤੇ, ਠੀਕ ਹੈ। ਤੁਸੀਂ ਇਹ ਹਿਸਾਬ ਲਾ ਲਓ ਵੀ ਚੱਲਦਾ ਹੀ ਰਹਿੰਦਾ ਸਾਰਾ। ਟੋਟਲੀ ਆਪਾਂ ਜਿਹੜਾ ਪਾਰਟ ਆ ਉਹ ਬਲੈਕ ਹੀ ਕਰਤਾ ਇਹਦਾ, ਠੀਕ ਨਹੀਂ, ਜਿੱਦਾਂ ਕਿ ਪਹਿਲਾਂ ਐਲ ਟੀ ਆਉਂਦੇ ਸੀਗੇ। ਚਲੋ ਬਾਕੀ ਫਿਟਿੰਗ ਫੁਟਿੰਗ ਕਰੋਗੇ ਜਦੋਂ, ਉਦੋਂ ਸਾਰੀ ਸਿਸਟਮ ਲੱਗੂਗਾ ਪਤਾ ਇਹਦਾ ਜੋ ਵੀ ਆ, ਠੀਕ ਹੈ। ਫਿਲਹਾਲ ਆਪਾਂ ਚਲੋ ਇਹਨੂੰ ਇੱਥੇ ਤੱਕ ਫਾਈਨਲ ਦੇਖ ਕੇ ਖੁਸ਼ੀ ਤਾਂ ਬਹੁਤ ਹੋ ਗਈ ਆ, ਠੀਕ ਹੈ। ਤੇ ਦੇਖੋ ਜਿੱਥੇ ਤੱਕ ਨਹੀਂ ਵੀ ਲੋਕ ਕਹਿੰਦੇ ਪੇਂਟ ਪਹੁੰਚਦਾ, ਉੱਥੇ ਤੱਕ ਵੀ ਭਾਈ ਨੇ ਪੇਂਟ ਪਜਾਇਆ ਹੋਇਆ। ਲੋ ਜੀ ਵੀਰੋ, ਆ ਇੱਕ ਪੀਸ ਰੱਖਿਆ ਸੀ ਆਪਾਂ, ਪੀਸ ਰੱਖ ਕੇ ਚੈੱਕ ਕੀਤਾ ਆ, ਠੀਕ ਹੈ। ਤੇ ਮੈਂ ਕਹਿੰਦਾ ਵੀ ਜੱਜਮੈਂਟ ਕੈਮਰਾ ਨਹੀਂ ਕਰਦਾ ਜਿੰਨਾ ਸਾਲਾ ਨਿਖਰ ਕੇ ਆਉਣ ਡਿਆ। ਬਾਕੀ ਜਦੋਂ ਫਿਟਿੰਗ ਹੋਊਗੀ ਉਦੋਂ ਪਤਾ ਲੱਗੂਗਾ। ਕੰਮ ਪੂਰਾ ਜੈਂਗੋ ਹੋ ਗਿਆ। ਲੋ ਜੀ
ਉਹਦੇ ਰੱਖਿਆ ਬਹੁਤ ਜ਼ਿਆਦਾ ਪ੍ਰੋਡਕਟ ਆ ਭਾਵੇਂ ਬਾਹਰ ਦਾ ਅਮਰੀਕਾ ਚ ਮਿਲਦੇ ਆ।
ਦੇਖੋ, ਕੰਮ ਜਮਾ ਓਕੇ ਕਰਤਾ।
ਆਓ ਜੀ ਮਿੱਤਰੋ, ਪਹੁੰਚ ਗਏ ਆਪਾਂ ਨਵਾਂ ਸ਼ਹਿਰ, ਜਿੱਥੇ ਬਾਈ ਨੂੰ ਰਿਮ ਦੇਣੇ ਆ, ਠੀਕ ਹੈ। ਤੇ ਹਲੇ ਆਪਣਾ ਜਿਹੜਾ ਅੰਕਲ ਆ ਜਿਹੜਾ ਲੈ ਕੇ ਆਉਣ ਡਿਆ ਰਿਮ, ਉਹ ਪਿੱਛੇ ਆ, ਠੀਕ ਹੈ। ਰਿਮ ਰੂਮ ਲੋਡ ਕਰਾ ਲਏ ਸੀਗੇ ਤੇ ਆਪਾਂ ਚੱਲੇ ਆ ਜੀ ਬਰਿਸਤਾ। ਮੈਂ ਕਿਹਾ ਕੌਫੀ ਕੌਫੀ ਪੀ ਲਈਏ, ਠੀਕ ਹੈ। ਭਾਜੀ ਆਉਂਦਾ ਆ ਤੇ ਬਸ ਹੁਣ ਪਹੁੰਚ ਕੇ ਫੇਰ ਮਿਲਦੇ ਆ ਤੁਹਾਨੂੰ। ਜਦੋਂ ਰਿਮ ਵਾਲਾ ਆ ਜੇ ਸਾਡਾ, ਰਿਮ ਵਾਲੇ ਦੀ ਵੇਟ ਕਰਨ ਦੇ ਬਸ। ਬਾਬਾ ਅਸੀਂ ਅਸੀਂ ਰਿਮ ਵਾਲਾ ਤਾਂ ਬਾਬਾ ਜਰਦਾ ਬਣਾਉਂਦਾ, ਕਹਿੰਦਾ ਪਹਿਲਾਂ ਜਰਦਾ ਬਣਾ ਲਓ, ਫੇਰ ਕਰੂੰਗਾ ਜੋ ਕਰਨਾ। ਲਓ ਜੀ, ਆ ਗਏ ਰਿਮ, ਪਹੁੰਚ ਗਏ, ਹੁਣ ਦਿੰਨੇ ਆ ਭਰਾ ਨੂੰ। ਲਓ ਜੀ ਮੁੰਡਿਓ, ਰਿਮ ਆਪਾਂ ਛਡਵਾਤੇ ਭਾਜੀ ਕੋ, ਆ ਪਏ ਆ, ਠੀਕ ਹੈ। ਦੇਖਦੇ ਆ ਕੱਲ ਜਾਂ ਪਰਸੋਂ ਜਿੱਦਾਂ ਵੀਰ ਦਾ ਟਾਈਮ ਲੱਗਦਾ ਆ, ਵੀਰ ਨੇ ਕਰਕੇ ਆਪਾਂ ਨੂੰ ਫੋਨ ਮਾਰ ਦੇਣਾ ਆ। ਹੁਣ ਆਪਾਂ ਨੂੰ ਆਉਣ ਦੀ ਲੋੜ ਨਹੀਂ, ਆਪਣਾ ਕੰਮ ਉਹ ਬਾਬਾ ਹੀ ਕਰ ਦੂਗਾ, ਉਹਨੇ ਲੈ ਜਾਣੇ। ਤੇ ਫਿਲਹਾਲ ਆਪਾਂ ਨਿਕਲਦੇ ਆ ਹੁਣ ਨਵਾਂ ਸ਼ਹਿਰ ਤੋਂ। ਮੈਂ ਪਹਿਲੀ ਵਾਰੀ ਆਇਆ ਭਾਈ, ਆਇਆ ਅੰਦਰ ਵੈਸੇ ਮਾਰਕੀਟ 'ਚ ਮੈਂ ਕਦੀ ਆਇਆ ਨਹੀਂ ਇਸ ਪਾਸੇ, ਪਹਿਲੀ ਵਾਰੀ ਆਇਆ ਮੈਂ। ਤਾਂ ਹੀ ਤੁਹਾਨੂੰ ਕਹਿੰਦਾ ਸੀ, ਮੈਂ ਕਿਹਾ ਬਹੁਤ ਵੱਡਾ ਆਇਆ ਯਾਰ ਅੰਦਰ ਹਿਸਾਬ ਕਿਤਾਬ, ਉਹ ਬਾਹਰੋਂ ਬਾਹਰ ਲੰਘ ਜਾਈਦਾ, ਗੱਲ ਵੱਖਰੀ ਆ। ਲਓ ਜੀ ਮਿੱਤਰੋ, ਹੁਣ ਨਿਕਲਦੇ ਆ ਬਾ, ਫਿਰ ਜਾ ਕੇ ਮਿਲਦੇ ਆ ਤੁਹਾਨੂੰ, ਦੇਖਦੇ ਆ ਕੀ ਕੁਛ ਗੱਲਬਾਤ ਮਿਲਣੀ।
The useless but shooting, no one notices the you. It's just me against the world, baby.
ਮਾਰਦਾ ਸਾਹਿਕਾਂ ਦੀ ਨੇ ਫੋੜਦਾ ਫਰਾਟਾ ਅਲੜਾ ਕੁਵਾਰੀ।